Daily post Punjabi ਦੇ ਨਾਲ ਜੁੜ ਚੁੱਕੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਇੱਕ ਵਾਰ ਫਿਰ ਤੋਂ ਬਠਿੰਡਾ ਦੇ ਵਿੱਚ POLICE ਤੇ ਕਿਸਾਨ ਆਮੋ ਸਾਹਮਣੇ ਹੋ ਚੁੱਕੇ ਨੇ। ਤਾਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ POLICE ਦੇ ਮੋਹਰੇ ਅੜ ਕੇ ਖੜ ਗਏ ਨੇ ਕਿਸਾਨ। ਤਾਂ ਲਗਾਤਾਰ POLICE ਬੇਵਸ ਹੁੰਦੀ ਦਿਖਾਈ ਦੇ ਰਹੀ ਹੈ। ਕਿਸ ਤਰੀਕੇ ਦੇ ਨਾਲ ਬਿਨਾਂ ਡਰੋਨ ਮੈਪਿੰਗ ਦੇ POLICE ਨੂੰ ਪਿੱਛੇ ਮੋੜਨਾ ਪੈਂਦਾ ਹੈ। ਤਾਂ ਜ਼ਮੀਨੀ ਵਿਵਾਦ ਨੂੰ ਲੈ ਕੇ ਬਠਿੰਡਾ ਤੋਂ ਮਾਮਲਾ ਸਾਹਮਣੇ ਆਇਆ। ਕਿਸ ਤਰੀਕੇ ਦੇ ਨਾਲ ਕਿਸਾਨ ਲਗਾਤਾਰ ਜ਼ਮੀਨਾਂ ਨੂੰ ਐਕਵਾਇਰ ਕਰਨ ਦੇ ਮਾਮਲੇ ਦੇ ਵਿੱਚ ਰੋਸ ਜਤਾਉਂਦੇ ਨਜ਼ਰ ਆ ਰਹੇ ਨੇ। ਤਾਂ ਜਿਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਬਠਿੰਡਾ ਦੇ ਵਿੱਚ POLICE ਦੇ ਮੋਹਰੇ ਕਿਸਾਨ ਤਣ ਕੇ ਖੜ ਗਏ ਨੇ। ਤਾਂ ਉੱਥੇ ਇੱਕ ਨੌਜਵਾਨ ਮੁੰਡਾ ਵੀ ਬੇਬਾਕੀ ਦੇ ਨਾਲ ਆਪਣੀ ਅਣਖ ਦਿਖਾਉਂਦਾ ਨਜ਼ਰ ਆਉਂਦਾ ਹੈ। ਤਾਂ POLICE ਜਿਹੜੀ ਹੈ ਬੇਵਸ ਹੋ ਜਾਂਦੀ ਹੈ, ਤਾਂ ਬਿਨਾਂ ਡਰੋਨ ਮੈਪਿੰਗ ਦੇ ਵਾਪਸ ਮੁੜਨਾ ਪੈਂਦਾ। ਤਾਂ ਸਵੇਰੇ ਸਵੇਰੇ ਵੱਡੀ ਗਿਣਤੀ ਦੇ ਵਿੱਚ POLICE ਫੋਰਸ ਜਿਹੜੀ ਹੈ ਮੌਜੂਦ ਹੁੰਦੀ ਆ। ਤਾਂ ਜਿਸ ਤੋਂ ਬਾਅਦ ਕਿਸਾਨ ਮੌਕੇ ਤੇ ਪਹੁੰਚਦੇ ਨੇ, ਤਾਂ ਲਗਾਤਾਰ ਜਿਹੜਾ ਆਪਣਾ ਰੋਸ ਜਤਾਉਂਦੇ ਨੇ। ਤਾਂ ਉਸ ਤੋਂ ਬਾਅਦ POLICE ਨੂੰ ਪੈਰ ਪਿੱਛੇ ਕਰਨੇ ਪੈਂਦੇ ਨੇ। ਤਾਂ ਬਠਿੰਡਾ ਦੇ ਪਿੰਡ ਜਿਉਂਦ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ POLICE ਤੇ ਕਿਸਾਨ ਆਮੋ ਸਾਹਮਣੇ ਹੋਏ ਨੇ। ਕਿਸ ਤਰੀਕੇ ਦੇ ਨਾਲ ਹਲਕੀ ਧੱਕਾ ਮੁੱਕੀ ਵੀ ਹੋਈ ਹੈ। ਤਾਂ ਉੱਥੇ ਇਹ ਤਸਵੀਰਾਂ ਜਿਹੜੀਆਂ ਦਿਖਾ ਰਹੀਆਂ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਵਿਰੋਧ ਕਰਦੇ ਨੇ, ਤਾਂ POLICE ਬੇਬਸ ਹੋਈ ਹੈ। ਕੱਲ ਵੀ ਕਿਹਾ ਜਾ ਰਿਹਾ ਕਿ ਕਿਸਾਨ ਨੇਤਾ ਤੇ ਏਡੀਸੀ ਦੇ ਨਾਲ ਤਿੱਖੀ ਜਿਹੜੀ ਹੈ ਬਹਿਸਬਾਜ਼ੀ ਹੋਈ ਸੀ। ਤਾਂ ਲਗਾਤਾਰ ਕਿਸਾਨ ਰੋਸ ਜਤਾਉਂਦੇ ਨਜ਼ਰ ਆ ਰਹੇ ਨੇ। ਪਰ ਉੱਥੇ ਇੱਕ ਨੌਜਵਾਨ ਮੁੰਡਾ ਕੀ ਕਹਿ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਅਣਖ ਦਿਖਾਉਂਦਾ ਨਜ਼ਰ ਆਇਆ ਹੈ। ਤਾਂ ਵਰਦੀ ਦੀ ਧੌਂਸ ਕਹਿੰਦਾ ਦਿਖਾਓ ਪਰ ਜਿੱਥੇ ਮਰਜ਼ੀ ਆ ਜਾਈ, ਤਾਂ ਇਸ ਤਰੀਕੇ ਦੇ ਨਾਲ ਕਹਿੰਦਾ ਕੁਝ ਨੌਜਵਾਨ ਮੁੰਡਾ ਨਜ਼ਰ ਆਇਆ। ਪਰ ਕੀ ਕਹਿ ਰਿਹਾ, ਕਿਸ ਤਰੀਕੇ ਦੇ ਨਾਲ ਡੰਡੇ ਲੈ ਕੇ ਇੱਕ ਦੂਸਰੇ ਦੇ ਆਮੋ ਸਾਹਮਣੇ ਹੋ ਗਏ ਨੇ ਕਿਸਾਨ ਇੱਕ ਪਾਸੇ, ਦੂਸਰੇ ਪਾਸੇ POLICE. ਉਹ ਪੂਰੀ ਵੀਡੀਓ ਜ਼ਰਾ ਦੇਖੋ।
ਵਰਦੀ ਦੀ ਵਰਦੀ ਤੋਂ ਉਹ ਆ ਜਾ, ਵਰਦੀ ਦੀ ਵਰਦੀ ਤੋਂ ਉਹ ਆ ਜਾ, ਉਹ ਆ ਜਾ।
ਓਏ ਰੁਕ ਜਾ, ਓਏ ਰੁਕ ਜਾ,
ਵਰਦੀ ਵਰਦੀ ਦੀ ਵਰਦੀ ਤੋਂ ਉਹ ਆ ਜਾ, ਉਹ ਆ ਜਾ।
ਉਹ ਯਾਰ ਗਲਤ ਬੋਲੋਗੇ ਤਾਂ ਫਿਰ।